ਅੰਬਾਲੇ ਐਸੇ ਜੈਨ ਸਕੂਲ ਕਾਲਜ ਹੈ ਸੰਗਤ ਜੀ, ਸਕੂਲ ਵੀ ਤੇ ਕਾਲਜ ਵੀ ਜੈਨੀਆਂ ਦਾ ਹੈ। ਮੇਰਾ ਬਲਵਿੰਦਰ ਵੱਡਾ ਕਾਕਾ ਉੱਥੇ ਪੜ੍ਹਦਾ। ਮੈਨੂੰ ਇਹ ਪਰਸੋਂ ਇੱਕ ਗੱਲ ਸੁਣਾਉਂਦਾ ਸੀ, ਕਹਿੰਦਾ ਮੇਰਾ ਪ੍ਰੋਫੈਸਰ ਕਹਿੰਦਾ ਕਹਿੰਦਾ ਬੇਟਾ ਤੇਰੇ ਵੱਲ ਵੇਖ ਕੇ ਮੈਨੂੰ ਇੱਕ ਗੱਲ ਯਾਦ ਆਉਂਦੀ। ਮੈਂ ਤੁਹਾਡੇ ਚਰਨਾਂ ਨੌਜਵਾਨੋ ਭੈਣੋ ਵੀਰੋ ਫੜ ਕੇ ਗੱਲ ਕਰ ਰਿਹਾ, ਅਮਲ ਕਰਿਓ। ਇਹ ਇਕੱਲਾ ਹੀ ਇਹ ਉਸ ਸਕੂਲ ਕਾਲਜ ਵਿੱਚ ਜਿਹੜਾ ਚੋਲਾ ਪਾ ਕੇ ਜਾਂਦਾ। ਕਹਿੰਦਾ ਪਲਵਿੰਦਰ ਬੇਟਾ ਤੇਰੇ ਵੱਲ ਵੇਖ ਕੇ ਇੱਕ ਗੱਲ ਯਾਦ ਆਉਂਦੀ ਏ, ਕੱਟਰ ਹਿੰਦੂ ਵੀਰ ਕਹਿੰਦਾ ਪ੍ਰੋਫੈਸਰ ਪੜ੍ਹਿਆ ਲਿਖਿਆ, ਕਿ ਸੱਚ ਦੀ ਮੌਤ ਨਹੀਂ ਹੋਈ, ਸੱਚ ਜਿੰਦਾ ਹੈ। ਕਹਿੰਦਾ ਮੈਂ ਕਿਹਾ ਸਰ ਕੀ ਗੱਲ ਏ, ਤੁਸੀਂ ਕਿਉਂ ਕਹਿੰਦੇ ਹੋ? ਕਹਿੰਦਾ ਯਾਰ ਕਿੱਦਾਂ ਦਾ ਮਾਹੌਲ ਏ, ਕਿਵੇਂ ਆਜ਼ਾਦੀ ਨਾਲ ਬੱਚੇ ਇੱਕ ਦੂਜੇ ਨਾਲ ਕੀ ਕੀ ਕੰਮ ਨਹੀਂ ਕਾਲਜ ਵਿੱਚ ਕਰਦੇ। ਯਾਰ ਤੂੰ ਇਹ ਚੋਲਾ ਪਾ ਕੇ ਆਉਣਾ, ਧਿਆਨ ਨਾਲ ਪੜ੍ਹਦਾ, ਇਹ ਸਤਿਗੁਰ ਦੀ ਕੋਈ ਕਿਰਪਾ ਹੀ ਹੈ। ਕਹਿੰਦਾ ਬਾਜਾਂ ਵਾਲੇ ਦੀ, ਕਹਿੰਦਾ ਮੈਂ ਤੇਰੇ ਵੱਲ ਵੇਖ ਕੇ ਕਹਿਣਾ ਅਜੇ ਤੱਕ ਸੱਚ ਖਤਮ ਨਹੀਂ ਹੋਇਆ। ਇਹੋ ਜਿਹਾ ਜੀਵਨ ਬਣਾਓ, ਲੋਕਾਂ ਵੱਲ ਨਾ ਵੇਖੋ ਲੋਕੀ ਕੀ ਕਹਿਣਗੇ, ਇਹ ਵੇਖੋ ਮੇਰਾ ਬਾਜਾਂ ਵਾਲਾ ਕੀ ਆਖੇਗਾ। ਜਲਾਦ ਨੇ ਕਿਹਾ ਸੀ ਨਾ ਸਰਦਾਰ ਸੁਭੇਗ ਸਿੰਘ ਨੂੰ, ਸੁਭੇਗ ਸਿਆਂ ਲੋਕੀ ਬੱਚਿਆਂ ਵਾਸਤੇ ਕੀ ਨਹੀਂ ਕਰਦੇ, ਲੋਕੀ ਆਪਣੇ ਧੀਆਂ ਪੁੱਤਰਾਂ ਵਾਸਤੇ ਕੀ ਨਹੀਂ ਕਰਦੇ, ਤੂੰ ਆਪਣੇ ਜਵਾਨ ਪੁੱਤਰ ਨੂੰ ਕਿਉਂ ਮਰਵਾਨਾ? ਤੂੰ ਈਨ ਕਬੂਲ ਕਰ ਲਾ, ਇਸਲਾਮ ਕਬੂਲ ਕਰ ਲਾ, ਅਸੀਂ ਤੇਰੇ ਪੁੱਤਰ ਨੂੰ ਛੱਡ ਦਾਂਗੇ, ਤੈਨੂੰ ਛੱਡ ਦਾਂਗੇ, ਵੱਡੇ ਅਹੁਦੇ ਬਖਸ਼ ਦਾਂਗੇ, ਨਵਾਬ ਬਣਾ ਦਾਂਗੇ, ਜਰਨੈਲ ਬਣਾ ਦਾਂਗੇ। ਤੇ ਜਲਾਦ ਨੂੰ ਜਵਾਬ ਦਿੱਤਾ ਸੀ ਭਾਈ ਸੁਬੇਗ ਸਿੰਘ ਨੇ, ਕਹਿੰਦਾ ਉਹ ਜਲਾਦਾ ਲੋਕੀ ਆਪਣੇ ਬੱਚਿਆਂ ਵਾਸਤੇ ਬਹੁਤ ਕੁਝ ਕਰਦੇ ਨੇ, ਮੈਂ ਸਹਿਮਤ ਹਾਂ, ਮੈਂ ਸਹਿਮਤ ਹਾਂ, ਪਰ ਜੋ ਮੈਂ ਆਪਣੇ ਸ਼ਹਿਬਾਜ਼ ਸਿੰਘ ਵਾਸਤੇ ਕਰ ਰਿਹਾ, ਜਿਹੜਾ ਇਦਾਂ ਕਰੇਗਾ ਉਹਦਾ ਭਲਾ ਹੋਵੇਗਾ। ਕਹਿੰਦਾ ਕਿੱਦਾਂ? ਕਹਿੰਦਾ ਮੌਤ ਤੇ ਆਣੀ ਹੈ ਨਾ ਇੱਕ ਦਿਨ। ਕਹਿੰਦਾ ਆਣੀ ਹੈ, ਮੇਰਾ ਸ਼ਹਿਬਾਜ਼ ਸਿੰਘ ਅੱਜ ਨਹੀਂ ਤੇ ਕੱਲ ਤੇ ਮਰਨਾ ਹੈ ਨਾ, ਐਦਾਂ ਦੀ ਮੌਤ ਮਰੇ, ਇਹਨੂੰ ਦੁਬਾਰਾ ਨਾ ਮਰਨਾ ਪਵੇ। ਤੇ ਦੂਜੀ ਗੱਲ ਤੂੰ ਕਹਿੰਦਾ ਲੋਕ ਕੀ ਕਹਿਣਗੇ ਸੁਭੇਗ ਸਿਆਂ? ਕਹਿੰਦਾ ਲੋਕ ਜੋ ਮਰਜ਼ੀ ਕਹਿਣ, ਜਦੋਂ ਮੈਂ ਮਰਾਂਗਾ ਬਾਜਾਂ ਵਾਲਾ ਮੈਨੂੰ ਪੁੱਛੇਗਾ, ਮੈਂ ਬਾਜਾਂ ਵਾਲੇ ਦੀ ਦਰਗਾਹ ਵਿੱਚ ਜਾਵਾਂਗਾ, ਜੇ ਮੈਂ ਪੁੱਤਰ ਨਾ ਸ਼ਹੀਦ ਕਰਾਇਆ ਤੇ ਕਲਗੀਆਂ ਵਾਲੇ ਨੇ ਕਹਿਣਾ ਸੁਭੇਗ ਸਿੰਘ ਗੱਲ ਸੁਣੀ ਸਿੱਖੋ, ਤੁਹਾਨੂੰ ਵੀ ਕਹੇਗਾ ਬਾਜਾਂ ਵਾਲਾ।
ਭੈਣੋ ਮੇਰੀਓ, ਕਲਗੀਆਂ ਵਾਲੇ ਨੇ ਤੁਹਾਨੂੰ ਪੁੱਛਣਾ ਹੈ, ਤੁਸੀਂ ਮੇਰੀਆਂ ਧੀਆਂ ਹੋ ਕੇ ਸਿੱਖੀ ਕਿਉਂ ਨਹੀਂ ਰੱਖੀ? ਪੁੱਛੇਗਾ। ਕਹਿੰਦਾ ਬਾਜਾਂ ਵਾਲੇ ਨੇ ਪੁੱਛਣਾ ਹੈ, ਸੁਭੇਗ ਸਿਆਂ, ਉਹ ਮੇਰੇ ਪਿਆਰ 'ਚ ਕੀ ਕਮੀ ਰਹਿ ਗਈ ਸੀ? ਮੈਂ ਆਪਣੇ ਚਾਰ ਵਾਰੇ ਚਾਰ, ਤੂੰ ਇੱਕ ਨਾ ਵਾਰ ਸਕਿਆ। ਕਹਿੰਦਾ ਹੁਣ ਸ਼ਹੀਦ ਹੋਣਾ ਸੌਖਾ ਹੈ, ਪਰ ਬਾਜਾਂ ਵਾਲੇ ਨੂੰ ਜਵਾਬ ਦੇਣਾ ਔਖਾ ਹੈ। ਇਸ ਕਰਕੇ ਮੈਂ ਆਪਣੇ ਪੁੱਤਰ ਨੂੰ ਸ਼ਹੀਦ ਕਰਾ ਕੇ ਉਹਦਾ ਜੀਵਨ ਬਣਾ ਰਿਹਾ ਵਾਂ। ਕਹੋ ਸਤਨਾਮ।
ਸ਼੍ਰੀ ਵਾਹਿਗੁਰੂ।